ਪ੍ਰੋਟੈਕਸ਼ਨ ਮਿਲਦੀ ਰਹੀ ਜਿਹਦੇ ਤੇ ਸਿੱਖ ਨਸਲਕੁਸ਼ੀ ਕਰਨ ਦਾ ਜੈਨੋਸਾਈਡ ਦਾ ਏਡਾ ਵੱਡਾ aarop ਸੀ ਇੱਕ ਬਿਆਨ ਜੇ ਸੁਖੀ ਰੰਧਾਵੇ ਦਾ ਆਇਆ ਹੋਵੇ ਔਰ ਐਚ ਕੇ ਐਲ ਭਗਤ ਜਗਦੀਸ਼ ਟਾਈਟਲਰ ਅੱਜ ਵੀ ਜਗਦੀਸ਼ ਐਚ ਕੇ ਐਲ ਭਗਤ ਤਾਂ ਚਲੋ ਉਹ ਨਹੀਂ ਰਹੇ ਜਗਦੀਸ਼ ਟਾਈਟਲਰ ਨਾਲ ਤਾਂ ਅੱਜ ਵੀ ਇਹਨਾਂ ਦੀ ਰੋਟੀ ਦੀ ਸਾਹਜ ਹੈ ਜੀ ਔਰ ਵੱਡੀ ਗੱਲ ਇਹ ਵੇਖ ਲੋ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਅਟੈਕ ਹੋਇਆ ਸੀ ਰੰਧਾਵਾ ਸਾਹਿਬ ਦਾ ਪਰਿਵਾਰ ਤਾਂ ਉਹ ਸੀ ਜਿਨੇ ਇਸ ਗੱਲ ਨੂੰ ਵੈਲਕਮ ਕੀਤਾ ਸੀ ਇੰਦਰਾ ਗਾਂਧੀ ਦੇ ਸੋ ਉਹ ਲੋਕ ਅੱਜ ਕੀ ਕਰ ਰਹੇ ਆ ਕੀ ਨਹੀਂ ਕਹਿ ਰਹੇ ਆ ਬਹੁਤ ਧੰਨਵਾਦੀ ਆ ਕਿ ਛੋਡੀਆਂ ਮਨਛਾ ਤੇ ਤੁਹਾਡੇ ਚਿਹਰੇ ਨੰਗੇ ਹੋ ਰਹੇ ਆ ਔਰ ਕਿਥੇ ਨਾ ਕਿਥੇ ਮੈਂ ਇਹ ਗੱਲ ਕਹਿਣ ਚ ਗਰੇਜ਼ ਨਹੀਂ ਕਰੂੰਗਾ ਵਿਦਾਂ ਸਬਾ ਦਾ ਇੱਕ 2019 ਦਾ ਜਾਂ 1819 ਦਾ ਇੱਕ ਸੈਸ਼ਨ ਦਾ ਕੱਢਿਓ ਜਦੋਂ ਜਿਹੜੇ ਅੱਜ ਸੁਧਾਰੀਆਂ ਚ ਕਈ ਇਹ ਜੇ ਸੱਜਣ ਨੇ ਜਿਹੜੇ ਰੰਧਾਵਾ ਸਾਹਿਬ ਨਾਲ ਰਲ ਕੇ ਖੇਡਦੇ ਸਨ ਸੋ ਇਹ ਚਿੱਠੀ ਵੀ ਕਿੱਥੇ ਨਾ ਕਿੱਥੇ ਰੰਧਾਵਾ ਸਾਹਿਬ ਦੀ ਔਰ ਉਹਨਾਂ ਦੀ ਮਿਲੀ ਭੁਗਤ ਨਹੀਂ ਤਾਂ ਰੰਧਾਵਾ ਜੀ ਨੂੰ ਕਾਦੀ ਟਿੱਡ ਭੀੜ ਹੁਣ ਬਘੇਲ ਕਿੱਥੇ ਮਿਲਦਾ ਇਹਨਾਂ ਨੂੰ ਨਹੀਂ ਮਿਲਦਾ ਬਘੇਲ ਸਾਹਿਬ ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਮਗਰ ਇਹ ਕਰਵਾਇਆ ਜਾ ਰਿਹਾ ਨੈਸ਼ਨਲ ਪਾਰਟੀਆਂ ਦੀ ਬਕਲਾਹਟ ਹੈ ਔਰ ਕਿਥੇ ਨਾ ਕਿਥੇ ਪੰਜਾਬ ਦੀ ਰੀਜਨਲ ਆਵਾਜ਼ ਨੂੰ ਇਹ ਕਮਜ਼ੋਰ ਕਰਨਾ ਚਾਹੁੰਦੇ ਆ ਔਰ ਇਹ ਉਹਨਾਂ ਐਂਟੀ ਨੈਸ਼ਨਲ ਫੋਰਸਿਜ਼ ਦੇ ਹੱਥਾਂ 'ਚ ਖੇਡਣਾ ਚਾਹੁੰਦੇ ਆ ਜਿਹੜੇ ਪੰਜਾਬ ਨੂੰ ਤੋੜਨਾ ਚਾਹੁੰਦੇ ਆ ਜਿਹੜੀ ਅਕਾਲੀ ਦਲ ਤੋਂ ਇਟਾ ਖੋਪ ਕਿਉਂ ਖਾਂਦੇ ਸਾਰੇ ਇਹ ਦੇਖੋ ਇਹ ਤਾਂ ਉਹ ਦੱਸ ਸਕਦੇ ਆ ਜੀ ਬਕਲਾਹਟ ਖੋਪ ਤਾਂ ਹੈਗਾ ਔਰ ਮੈਂ ਸਮਝਦਾ ਇਹਨਾਂ ਦੀ ਇਹ ਜਿਹੜੀਆਂ ਸਾਰੀਆਂ ਸਾਜਸ਼ਾ ਨੇ ਕਿਉਂਕਿ ਇਹ ਕਿੱਥੇ ਨਾ ਕਿੱਥੇ ਉਹਨਾਂ ਲੋਕਾਂ ਨੂੰ ਵੀ ਬढ़ावा ਦੇ ਰਿਹਾ ਜੋ ਪੰਜਾਬ ਦਾ ਟੁਕੜੇ ਟੁਕੜੇ ਦੇਸ਼ ਦੇ ਟੁਕੜੇ ਟੁਕੜੇ ਕਰਵਾ ਗਿਆ। ਬਾਕੀ ਤਰ੍ਹਾਂ ਲਗਾਤਾਰ ਸਵਾਲ ਚੱਕ ਰਿਹਾ ਕਿ ਇਹਦੇ ਭਰਤੀ ਨੂੰ ਵੋਕਸ ਕਿਹਾ ਜਾਂਦਾ ਕਦੇ ਤੇਜਾ ਸਿੰਘ ਸਮੁੰਦਰੀ ਹਾਲਜੇ ਜਲਾਸ ਕਰਮ ਤੇ ਕਿੰது ਕਿੰது ਕੀਤਾ ਜਾ ਰਿਹਾ। ਮੇਰਾ ਵੀ ਇਹਨਾਂ ਦੀ ਸਾਰੀ ਭਰਤੀ ਚੰਗੀ। ਸਭ ਇਹਨਾਂ ਦੇ ਸਾਰੇ ਕੰਮ ਚੰਗੇ ਤੇ ਬਾਕੀ ਸਾਰੇ ਵੋਕਸ। ਇਹਨਾਂ ਦੀ ਤਾਂ ਮਾਨਸਿਕਤਾ ਬਣ ਗਈ ਆ ਉਹ ਮਾਨਸਿਕਤਾ ਜੇ ਸੁਧਾਰ ਲਿਆਉਣ ਦੀ ਲੋਟ ਆ। ਅਸੀਂ ਤਾਂ ਅਰਦਾਸ ਬੇਨਤੀ ਕਰਾਂਗੇ ਕਿ ਇਹਨਾਂ ਨੂੰ ਵੀ ਅਕਲ ਆਵੇ ਕਿ ਸਭ ਤੋਂ ਤੱਕ ਜਿਨ੍ਹਾਂ ਸੱਜਣ ਕੁਮਾਰ ਦੀ ਕਨਵਿਕਸ਼ਨ ਬਾਰੇ ਇੱਕ ਲਫ਼ਜ਼ ਨਾ ਬੋਲਿਆ ਹੋਵੇ। ਮੈਂ ਵੀ ਕਿਹਾ ਜਗਦੀਸ਼ ਟਾਈਕਲਰ ਦੇ ਨਾਮ ਲੈ ਕੇ ਕਦੇ ਉਹਦੇ ਬਾਰੇ ਨਾ ਬੋਲਿਆ ਹੋਵੇ। ਉਹ ਲੋਕੀ ਕੀ ਕਹਿ ਰਿਹਾ ਨਹੀਂ ਕਹਿ ਰਿਹਾ। ਜੀ ਸਾਹਿਬ ਇਹੀ ਸੁਖੀ ਰੰਦਾਵਾ 2 ਮਹੀਨੇ ਪਹਿਲਾਂ ਬਿਆਨ ਦਿੰਦੇ ਨੇ ਕਿ ਜੇ ਪੰਜਾਬ ਦੇ ਮਾਹੌਲ ਨੂੰ ਸਹੀ ਰੱਖਣਾ ਤਾਂ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਆ। ਔਰ ਹੁਣ ਉਹਨਾਂ ਦੀ ਇਹ ਜਿਹੜੀ ਇੰਨਾ ਇੱਕ ਉਹ ਤੁਸੀਂ ਇੰਨੀ ਬੋਲਦਾ ਇੱਥੇ ਕੋਈ ਹੋਰ ਬੋਲਦਾ। ਇਹ ਰਲ ਕੇ ਇਹ ਕਿਸੇ ਹੋਰ ਨਾਲ ਖੇਡਣ ਡਿਆ ਕਿਸੇ ਹੋਰ ਦੀ ਬੋਲੀ ਬੋਲਣ ਡਿਆ ਰੰਧਾਵਾ ਸਾਹਿਬ ਨੂੰ ਕਿੰਨੀ ਉਹਨਾਂ ਦੀ ਘੱਟ ਗੱਲ ਕਰੀ ਉਹਨੂੰ ਕਹੇ ਸਿਗਦੀਸ਼ ਟਾਈਟਲਰ ਛੱਜਨ ਕੁਮਾਰ ਤੇ ਰਜੀਵ ਗਾਂਧੀ ਇੰਦਰਾ ਗਾਂਧੀ ਜਿਨ੍ਹਾਂ ਨੇ ਜੈਨੋਸਾਈਡ ਕਰਾਇਆ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕਰਾਇਆ ਉਹਨਾਂ ਬਾਰੇ ਕੀ ਸੋਚਦਾ ਕੀ ਉਹਨਾਂ ਨੂੰ ਇਹ ਕੰਡੈਮ ਕਰਦਾ ਕਿ ਨਹੀਂ ਕਰਦਾ ਉਹਨਾਂ ਦੀ ਪਾਰਟੀ 'ਚ ਰਹਿਣ ਵਾਲਾ ਉਹ ਚਰੋਬਨੀ ਅਕਾਲੀ ਦਲ ਬਾਰੇ ਕੀ ਕਵੇ ਕੀ ਨਾ ਸੋਚੇ ਇਹਦਾ ਕੋਈ ਮੈਨਾ ਨਹੀਂ ਕੀ ਸਾਹਿਬ ਗਾੜਾ ਸਵਾਲ ਉੱਠਦਾ ਹੈ ਕਿ ਸ੍ਰੀ ਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਭਰਤੀ ਹੋਈ ਹੈ ਉਸ ਨੂੰ ਕਿਵੇਂ ਦੇਖਦੇ ਹੋ ਕਿਵੇਂ ਹੋਈ ਹੈ ਜੀ ਕਹਿੰਦੇ ਜਿਹੜੀ ਕਮੇਟੀ ਕੱਢਤ ਕੀਤੀ ਨਹੀਂ ਤੁਸੀਂ ਫਿਰ ਆਏ ਹੋ ਆਪਣਾ ਕਿਹੜੀ ਕਮੇਟੀ ਜੀ ਪਾਲ ਹੀ ਪੁੱਛਿਆ ਜੀ ਕਿਵੇਂ ਸਵਾਲ ਕਿਵੇਂ ਸਵਾਲ ਸਹੀ ਪੁੱਛੋ ਨਾ ਫਿਰ ਕੀ ਕਾਲ ਤਖਤ ਸਾਹਿਬ ਨੇ ਕੀ ਕਿਹਾ ਸੀ ਦੱਸੋ ਮੈਨੂੰ ਕਿੰਨੇ ਮੈਂਬਰ ਹੀ ਕਮੇਟੀ ਬਣਾਈ ਸੀ 7 9 ਹਾਂ ਤੇ ਫਿਰ ਇਹ ਇਹ ਕਿੱਥੋਂ ਆ ਗਈ ਦੂਜੀ ਔਰ ਅਕਾਲ ਤਖਸਾਲ ਸਾਹਿਬ ਨੇ ਕਿਹਾ ਸੀਗਾ ਕਿ ਆਪਦੇ ਆਪ ਦੇ ਚੁੱਲੇ ਸਮੇਟੋ ਇਸ ਸਮੇਟਣ ਦੇ ਆ ਕਿ ਹੋਰ ਬਣਾ ਲਾ ਰੇ ਬਣਾ ਰੇ ਜਦੋਂ ਸੱਤ ਮੈਂਬਰੀ ਕਮੇਟੀ ਦੇ ਚੇਅਰਮੈਨ ਸਾਹਿਬ ਨਹੀਂ ਰਹੇ ਸੀਨੀਅਰ ਮੋਸਟ ਮੈਂਬਰ ਨਹੀਂ ਰਹੇ ਇਹ ਦੂਜੇ ਬੰਦੇ ਤਾਂ ਕਿਸੇ ਦੇ ਹੱਥ ਤੇ ਖੇਡ ਰਹੇ ਆ ਇਹ ਸੁੱਖੀ ਰੰਦਾਵਾ ਇਹ ਸਭ ਉਸ ਗੈਂਗ ਦਾ ਹਿੱਸਾ ਹੀ ਆ ਜਿਹੜਾ ਪੰਜਾਬ ਦਾ ਤੇ ਸ਼ਰੋਬਨੀ ਅਕਾਲੀ ਦਲ ਨੂੰ ਟੁਕੜੇ ਟੁਕੜੇ ਕਰਕੇ ਵੇਖਣਾ ਚਾਹੁੰਦੀ ਹੈ ਸਰਕਾਰ ਦੀ ਘਟਨਾ ਬਾਰੇ ਕੀ ਕਹੋਗੇ ਸਬ ਇੰਸਪੈਕਟਰ ਦਾ ਜੋ ਦੇਖ ਕੇ ਭਾਈ ਦੇਖੋ ਸਭ ਤੋਂ ਪਹਿਲਾਂ ਮੈਂ ਭਗਵੰਤ ਮਾਨ ਦੀ ਉਸ ਗੱਲ ਨੂੰ ਕੰਡੈਮ ਕਰਦਾ ਦੇਖੋ ਕਹਿ ਰਿਹਾ ਕਿ ਇਹ ਸ਼ਹੀਦ ਹੋਇਆ ਸ਼ਹੀਦ ਮੈਂ ਮੰਨਦਾ ਹੋਇਆ ਮਗਰ ਕੀ ਪਾਕਿਸਤਾਨ ਦੀ আইএসਆਈ ਨੇ ਕੀਤਾ ਕੀਤਾ ਤਾਂ ਥੋੜੀ ਫੌਜ ਦੇ ਬੰਦਿਆਂ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਦਫਤਰੋਂ ਨਿਕਲੇ ਸੀ ਜੇ ਭਗਵੰਤ ਮਾਨ ਨੇ ਪਹਿਲੇ ਦਿਨ ਇਸ ਐਮਐਲਏ ਨੂੰ ਲਾਲਪੁਰ ਹੈ ਨਾ ਜੀ ਉਹਦਾ ਨਾਮ ਹਾਂਜੀ ਜੇ ਉਹਨੂੰ ਠੱਲ ਪਾਈ ਹੁੰਦੀ ਤੇ ਨਾ ਉਸ ਵੇਲੇ ਐਸਐਸਪੀ ਦਾ ਸਾਥ ਦਿੱਤਾ ਹੁੰਦਾ ਜਿਨੇ ਇਲੀਗਲ ਮਾਈਨਿੰਗ ਚੈੱਕ ਕੀਤੀ ਸੀ ਤੇ ਅੱਜ ਇਹ ਦਿਨ ਨਾ ਵੇਖਣਾ ਪੈਂਦਾ ਜੇ ਇਸ ਨੂੰ ਉਸ ਵੇਲੇ ਠੱਲ ਪਾਈ ਹੁੰਦੀ ਤੇ ਇਹਦੇ ਟੱਬਰ 'ਚ ਉਹ ਹਿੰਮਤ ਨਹੀਂ ਪੈਣੀ ਸੀ ਕਿ ਵਹੀ ਪੁਈ ਦੇ ਗਰੀਬ ਪਰਿਵਾਰ ਦੇ ਅੰਗੀਲ ਪਰਿਵਾਰਾਂ ਦੀ ਜ਼ਮੀਨਾਂ ਨੱਪ ਗਏ ਜੇ ਇਹਨੂੰ ਠੱਲ ਪਾਈ ਹੁੰਦੀ ਤੇ ਜਿਹੜਾ ਬਿਜਲੀ ਦੇ ਬਿੱਲ ਲੈਣ ਗਿਆ ਸੀ ਗੁਰਛੇ ਕਮਰੇ ਧਾਰੀ ਪੀਐਸਸੀਪੀ ਦਾ ਮੁਲਾਜ਼ਮ ਉਹਨੂੰ ਕੋਈ ਪੱਗ ਨਾ ਲਾਉਂਦਾ ਉਹਨੂੰ ਕੁੱਟਦਾ ਨਾ ਜੇ ਠੱਲ ਪਾਈ ਹੁੰਦੀ ਤੋਗੀ ਆ ਫੜੇ ਕੌਣ ਗਏ ਆ ਵਿਚਾਰਾ ਰਿਕਸ਼ਾ ਚਾਲਕ ਯਾਰ ਮਤਲਬ ਜੀ ਦਾ ਆਪ ਦੀ ਦਿਹਾੜੀ ਤੇ ਕਰਦਾ ਉਹਨੂੰ ਵਿਚਾਰੇ ਨੂੰ ਪਤਾ ਵੀ ਨਾ ਹੋਵੇ ਜਿਹੜੇ ਰੀਅਲ ਉਹਦੇ ਚ ਪਰਪਲਟਰੇਟਰ ਸਨ ਜਿਹਨਾਂ ਨੇ ਐਕਸ਼ਨ ਕੀਤਾ ਉਹਨਾਂ ਚੋਂ ਤਾਂ ਇੱਕ ਵੀ ਨਹੀਂ ਫੜਿਆ ਗਿਆ ਔਰ ਤੁਸੀਂ ਉਸ ਤੋਂ ਬਾਅਦ ਦੇਖੋ ਅਰਪ੍ਰਿਤ ਸ਼ੁਕਲਾ ਨੇ ਸ਼ਜਾਦ ਪੱਟੀ ਤੇ ਹੈਪੀ ਪਛਿਆ ਨੂੰ ਜੁਮੇਵਾਰ ਠਰਾਤਾ ਉਹ ਤਾਂ ਮਜ਼ਾਕ ਢਾਉਂਦੇ ਅਗਲੇ ਦਿਨ ਲਾਈਵ ਹੋ ਕੇ ਦਾ ਅਰਪ੍ਰਿਤ ਸ਼ੁਕਲਾ ਹੋਰਾਂ ਦਾ ਅੱਜ ਵੀ ਮੈਂ ਤੁਹਾਨੂੰ ਕਹਿਣਾ ਹੈ ਲਾਅ ਐਂਡ ਆਰਡਰ ਦੇ ਹਾਲਾਤ ਇਹ ਜਿਨੇ ਕੱਲ ਭਗਵੰਤ ਮਾਨ ਜੀ ਜਲੰਧਰ ਸਨ ਮਗਰ ਉਹਨਾਂ ਕੋਲ ਮਨੋਰੰਜਨ ਕਾਲੀਆ ਸਾਹਿਬ ਦਾ ਪਤਾ ਲੈਣ ਦਾ ਟਾਈਮ ਨਹੀਂ ਸੀ ਕਿੱਡੇ ਉਹ ਸੰਵੇਦਨਸ਼ੀਲ ਨੇ ਲਾਅ ਐਂਡ ਆਰਡਰ ਨੂੰ ਲੈ ਕੇ ਹਿੰਦੂ ਸੇਕੈਕਤਾ ਨੂੰ ਲੈ ਕੇ ਇਸ ਤੋਂ ਗੱਲ ਸਾਫ਼ ਹੈ ਅੱਜ ਮੈਂ ਵਾਰਨਿੰਗ ਦਿੰਨਾ ਸਰਕਾਰ ਨੂੰ ਫੇਰ ਕਿ ਜੇ ਇਹੀ ਹਾਲ ਰਿਹਾ ਔਰ ਇੰਟੈਲੀਜੈਂਸ ਜੋ ਜਾਕਰ ਸਾਹਿਬ ਨੇ ਚਿੱਠੀ ਲਿਖੀ ਆ ਬਿਲਕੁਲ ਸਹੀ ਲਿਖੀ ਆ ਇੰਟੈਲੀਜੈਂਸ ਸਿਰਫ ਸਿਆਸੀ ਵਿਰੋਧੀਆਂ ਤੇ ਫੋਨ ਟੈਪਿੰਗ ਤੱਕ ਸੀਮਿਤ ਹੋ ਗਈ ਆ ਜਾਂ ਕਾਂਗਰਸ ਦੀ ਭਾਜਪਾ ਦੀ ਸ਼੍ਰੋਮਣੀ ਅਕਾਲੀ ਦਲ ਦੀ ਅੰਦਰੂਨੀ ਪਾਰਟੀ ਮੀਟਿੰਗ ਚ ਕੀ ਹੋ ਰਿਹਾ ਉੱਥੇ ਤੱਕ ਸੀਮਿਤ ਰਹਿ ਗਈ ਆ ਮਗਰ ਜਿਹੜੇ ਦੇਸ਼ ਨੂੰ ਪੰਜਾਬ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਆ ਟਾਰਗੇਟਡ ਕਿਲਿੰਗ ਕਰ ਰਿਹਾ ਉਹਨਾਂ ਤੇ ਇੰਟੈਲੀਜੈਂਸ ਨਹੀਂ ਲਾਈ ਜਾ ਰਹੀ ਇਹ ਬੜਾ ਵੱਡਾ ਫੇਲੀਅਰ ਹੈ ਲੈਪਸ ਹੈ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਔਰ ਜੇ ਇਹੀ ਹਾਲਾਤ ਰਹੇ ਜੇ ਇੰਟੈਲੀਜੈਂਸ ਦਾ ਇਸੇ ਤਰ੍ਹਾਂ ਮਿਸਯੂਜ਼ ਰਿਹਾ ਤੇ ਉਹ ਦਿਨ ਦੂਰ ਨਹੀਂ ਅਫਸੋਸ ਨਾਲ ਕਹਿਣਾ ਪੈਂਦਾ ਕਿ ਕੋਈ ਵੱਡਾ ਲੀਡਰ ਜਾਂ ਕੋਈ ਵੱਡਾ ਧਾਰਮਿਕ ਇਨਸਾਨ ਜਾਂ ਕੋਈ ਅਖਬਾਰ ਦਾ ਵੱਡਾ ਮੁਖੀ ਇਸ ਟਾਰਗੇਟ ਕਿਲਿੰਗ ਦਾ ਹਿੰਸਾ ਦਾ ਸ਼ਿਕਾਰ ਬਣੂਗਾ ਔਰ ਮੈਂ ਸਪਸ਼ਟ ਕਹਿ ਰਿਹਾ ਸਪਸ਼ਟ ਕਹਿ ਰਿਹਾ ਕਿਉਂਕਿ ਪਹਿਲਾਂ ਵੀ ਹਿਸਟਰੀ ਰਹੀ ਹੈ ਇਹ ਜੇ ਟਾਰਗੇਟਡ ਅਟੈਕ ਹੁੰਦੇ ਰਹੇ ਜਿਹਦੇ ਨਾਲ ਪੰਜਾਬ ਚ ਸ਼ੌਕ ਵੇਵਸ ਜਾਣ